ਘਰ ਦੀ ਛੱਤ ਤੇ ਘੜੇ ਮੂਧੇ ਰੱਖਣ ਨਾਲ ਹੋਇਆ ਘਰ ਬਰਬਾਦ। ਆਏ ਸਨ ਬਾਬਾ ਪਾਲਾ ਜੀ ਦੇ ਦਰਬਾਰ, ਕੱਢੀ ਪੁੱਛ ਕੀਤਾ ਆਪਾਂ। ਨਾਲੇ ਸੰਗਤ ਜੀ, ਤੁਸੀਂ ਵੀ ਧਿਆਨ ਨਾਲ ਵੀਡੀਓ ਨੂੰ ਦੇਖੋ ਤੇ ਵਿਚਾਰ ਸੁਣੋ। ਘਰ ਦੀ ਛੱਤ ਤੇ ਪਾਣੀ ਵਾਲੇ ਘੜੇ ਆਪਾਂ ਕਈ ਵਾਰ ਮੂਧੇ ਰੱਖ ਦਿੰਨੇ ਹਾਂ। ਨਾਲੇ ਜੇਕਰ ਤੁਹਾਡੇ ਘਰ ਦੀ ਛੱਤ ਤੇ ਘੜੇ ਮੂਧੇ ਰੱਖੇ ਹਨ ਤਾਂ ਚੁੱਕ ਦਿਓ ਜੀ। ਹਾਂ, ਜੇਕਰ ਤੁਸੀਂ ਆਉਣਾ ਹੈ ਦਰਬਾਰ, ਚੌਕੀ ਮੰਗਲਵਾਰ, ਬੁੱਧਵਾਰ, ਵੀਰਵਾਰ ਨੂੰ ਦਿਨ ਵਿੱਚ ਲੱਗਦੀ ਹੈ। ਸਮਾਣੇ ਤੋਂ ਪਾਤੜਾਂ ਰੋਡ, ਪਿੰਡ ਰੇਤਗੜ ਰੋਡ ਉੱਪਰ ਦਰਗਾਹ ਲਾਲਾ ਵਾਲਾ ਪੀਰ। ਸੰਗਤ ਜੀ, ਚੈਨਲ pb19blackd ਨੂੰ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਜੀ, ਜੇਕਰ Facebook ਤੇ ਦੇਖ ਰਹੇ ਹੋ ਫੋਲੋ ਕਰੋ ਜੀ। ਆਓ ਦੇਖੀਏ ਬਾਬਾ ਪਾਲਾ ਜੀ ਦਾ diwan. ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।
PB19 black D channel number 1।
ਘਰ 'ਚ ਨੌ ਹੋਵੇ ਛਿੰਦਰਪਾਲ, ਘਰ 'ਚ ਨੌ ਹੋਵੇ ਛਿੰਦਰਪਾਲ, ਕਣ ਪਾਏ ਹੋਣਾ ਪੁੱਛਣ ਵਾਸਤੇ ਆਉਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਛਿੰਦਰਪਾਲ ਹੋਵੇ ਪੁੱਛਣ ਵਾਸਤੇ ਹੋਣਾ।
ਆ ਜਾਓ ਭਾਈ,
ਛਿੰਦਰਪਾਲ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ। ਸਾਰਿਆਂ ਦੇ ਛਿੰਦਰਪਾਲ ਆ ਮਾਤਾ,
ਆ ਜਾਓ ਭਾਈ, ਆ ਜਾਓ, ਜਿਨ੍ਹਾਂ ਦਾ ਨਾਮ ਛਿੰਦਰਪਾਲ ਆ।
ਤੁਹਾਡੇ ਵੀ ਛਿੰਦਰਪਾਲ ਆ ਮਾਤਾ, ਤਾਂ ਖਾਸੇ ਨੇ। ਚੱਲੀ ਬਾਬਾ ਨੇ।
ये समैये की जोड़ी तुम साथ में रखते हो,
ये की जोड़ी तुम साथ में रखते हो,
ये चिमटे खूंटी को बाबा हाथ में रखते हो,
खूंटी का बाबा हाथ में रखते हो।
ये चिमटा खूंटी को बाबा।
ਜਿਨ੍ਹਾਂ ਦੇ ਕੋਠੇ ਤੇ ਤੌੜੇ ਮੁੱਦੇ ਮਾਰੇ ਹੋਣ ਉਹਨਾਂ ਦੀ ਪੁੱਛਿਆ ਹੋਵੇ, ਬਾਕੀ ਬਹਿ ਜਾਓ।
ਜਿਨ੍ਹਾਂ ਦੇ ਘਰ ਕੋਠੇ ਦੇ ਉੱਪਰ ਭਾਈ ਤੌੜੇ ਮੁੱਦੇ ਮਾਰ ਕੇ ਰੱਖ ਰੱਖੇ ਹੁਣ ਉਹਨਾਂ ਦੀ ਪੁੱਛਾ
ਸਾਡੇ ਬਾਬਾ ਜੀ
ਹੈਗਾ।
ਹੈ ਮਾਤਾ, ਹੈਗਾ ਪਰਲੇ ਪਾਸੇ ਖੱਬੇ ਪਾਸੇ ਖੂੰਜੇ ਤੇ ਪਿਆ ਇਹ ਖੂੰਜੇ ਜਾ ਰੈਸ ਵੀ ਪੁੱਛ ਪੇਟੀਆਂ ਗਏ ਨੇ।
ਹੈਗਾ ਬਾਬਾ ਜੀ ਇੱਕ ਥੋੜਾ ਇੱਕ ਖੂੰਜੇ 'ਚ, ਹਾਂਜੀ।
ਚੱਲ ਬਾਬਾ।
ये चिमटा खूंटी क्यों बाबा हाथ में रखते हो,
ये चिमटा खूंटी का बाबा हाथ में रखते हो।
ਕਾਲੀ ਹੀ ਖੇਡੀਆਂ, ਕਾਲੀ ਹੀ ਖੇਡੀਆਂ, ਛੜੀਆਂ ਤਾਕੀਆਂ,
ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ, ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ।
ਮਾਤਾ ਢਿੱਲਾ ਕੌਣ ਰਹਿੰਦਾ ਹੈ?
ਮੈਂ ਹੀ ਰਹਿੰਦੀ ਹਾਂ ਬਾਬਾ ਜੀ।
ਜੇ ਮਾਤਾ ਠੀਕ ਹੋ ਜੇ, ਸਾਹ ਦੀ ਸ਼ਿਕਾਇਤ ਕਿਹਨੂੰ ਆ ਮਾਤਾ?
ਬਾਬਾ ਜੀ ਮੈਨੂੰ ਹੀ ਦਮ ਚੜ ਜਾਂਦਾ, ਸਾਹ ਵਾਲਿਆਂ ਵਾਂਗੂ ਹੋ ਜਾਂਦਾ।
ਜੇ ਕਿਰਪਾ ਹੀ ਹੋ ਜੇ ਮਾਤਾ, ਤੌੜਾ ਚੱਕ ਦੇਂਗੀ ਕੋਠੇ ਤੋਂ?
ਚੱਕ ਦਾਂਗੇ ਬਾਬਾ ਜੀ, ਚੱਕ ਦੂੰਗੀ।
ਹੈ ਮਾਤਾ? ਪਹਿਲਾਂ ਕਰੰਟ ਕਿਹਨੂੰ ਲੱਗ ਗਿਆ ਸੀ?
ਮੇਰੇ ਮੁੰਡੇ ਨੂੰ ਲੱਗੇ।
ਤੇਰੇ ਮੁੰਡੇ ਨੂੰ ਲੱਗ ਗਿਆ ਸੀ ਮਾਤਾ। ਚੱਲ ਬਾਬਾ ਓਏ।
ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਏ, ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਏ,
ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਏ।
ਪਹਿਲੀ ਗੱਲ ਆਈ ਆ ਮਾਤਾ?
ਹਾਂਜੀ, ਪਹਿਲੀ ਵਾਰ ਆਈ।
ਪਹਿਲੀ ਗੱਲ ਆਈਆਂ। ਜੇ ਕਿਰਪਾ ਹੋ ਜੇ ਮਾਤਾ, ਠੀਕ ਹੈ ਹੋ ਜੇ ਹੁਣੇ, ਤੌੜਾ ਚੱਕ ਦੇਂਗੀ ਮਾਤਾ?
ਹਾਂਜੀ।
ਤੁਹਾਡੇ ਤੌੜਾ ਧਰੀਂਦਾ ਨਹੀਂ ਹੁੰਦਾ ਉੱਪਰ ਕੋਠੇ ਤੇ, ਉਹ ਚੱਕਦੀ। ਜਿੰਨਾ ਚਿਰ ਕੋਠੇ ਤੇ ਰਹੂਗਾ ਓਨਾ ਚਿਰ ਮਾਤਾ ਠੀਕ ਨਹੀਂ ਹੁੰਦੀ। ਆ ਲੱਤ ਦੀ ਖੱਲੀ ਤੇਰੀ ਚੜਦੀ ਆ ਮਾਤਾ। ਚੱਲ ਬਾਬਾ ਓਏ।
मैंने सुना है दर तेरे की अजब कहानी है,
मैंने सुना है दर तेरे की अजब कहानी है,
मैंने सुना है दर तेरे की अजब कहानी है।
मैंने सुना है दर तेरे की अजब कहानी है।
भूखे को तू रोटी दे, ओ भूखे को तू रोटी दे, प्यासे को पानी है।
ओ भूखे को तू रोटी दे, प्यासे को पानी है।
ओ मैंने सुना है दर तेरे की अजब कहानी है।
ओ मैंने सुना है दर तेरे की अजब कहानी है।
ओ भूखे को तू रोटी दे, प्यासे को पानी है।
भूखे को तू रोटी दे, प्यासे को पानी है।
ਗਾਲੀ ਹੀ ਕਹਿੰਦੀ ਐ, ਗਾਲੀ ਹੀ ਕਹਿੰਦੀ ਐ, ਲਕੜੀਆਂ ਬਾਕੀ ਐ। ਢਿੱਲੇ ਤੋਂ ਢਿੱਲੇ ਤੋਂ ਢਿੱਲੇ ਤੋਂ ਤੁਰਿਆ ਏ
ਮੇਰਾ ਸਾਧ ਸੰਨਿਆਸੀ ਏ, ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਏ,
ਢਿੱਲੇ ਤੋਂ ਤੁਰਿਆ ਏ ਮੇਰਾ ਸਾਧ ਸੰਨਿਆਸੀ ਏ।
ਪਹਿਲੀ ਗੇਲਾਂ ਦੇ ਕਣ ਹੋਣ, ਪਹਿਲਾਂ ਕੋਈ ਪੁੱਛਾਂ ਨਾ ਨਿਕਲੀ ਹੋਵੇ, ਪਹਿਲਾਂ ਪੁੱਛਣ ਵਾਸਤੇ ਆਏ ਹੋਣਾ, ਕਿਸੇ ਦੇ ਚੋਰੀ ਹੋ ਗਈ ਹੋਵੇ, ਚੋਰੀ ਹੋ ਗਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਫਕਰਾ? ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਫਕਰਾ? ਪਿਛਲੇ ਨੂੰ ਕਹਿ ਰਿਹਾ ਫਕਰਾ।
ਹਾਂਜੀ, ਅਸੀਂ ਤਾਂ ਬਿਸ਼ਨਪੁਰੇ ਤੋਂ ਆਏ, ਇਹਨੂੰ ਮੁੰਡੇ ਨੂੰ ਪੜੋ ਤੋਂ ਲੈ ਕੇ ਆਏ।
ਪੜੋ ਤੋਂ ਲੈ ਕੇ ਆਏ। ਚੱਲੀ ਫਕਰਾ।
ਜੋਗੀਆ ਜੋਗੀਆ, ਮੈਂ ਬਾਬਾ ਤੇਰਾ ਜੋਗੀਆ।
ਜੋਗੀਆ ਜੋਗੀਆ, ਮੈਂ ਬਾਬਾ ਤੇਰਾ ਜੋਗੀਆ।
ਜੋਗੀਆ ਜੋਗੀਆ, ਮੈਂ ਬਾਬਾ ਦਾ ਜੋਗੀਆ।
ਜੋਗੀਆ ਜੋਗੀਆ, ਮੈਂ ਬਾਬਾ ਤੇਰਾ ਜੋਗੀਆ।
ਮੈਂ ਜੋਗੀਆ, ਮੈਂ ਜੋਗੀਆ, ਜੋਗੀਆ, ਮੈਂ ਜੋਗੀਆ ਜੋਗੀਆ।
1, 2, 3, 4, 5, ਸਾਰਿਆਂ ਦੇ ਚੋਰੀ ਹੋ ਗਈ। ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ ਹੋਵੇ, ਤੁਹਾਡਾ ਵੀ ਹੋ ਗਿਆ, ਤੁਹਾਡਾ ਵੀ ਹੋ ਗਿਆ, ਦੇਖਾਂਗੇ ਕਿਹਨਾਂ ਦਾ।
ਪਿੱਛੇ ਖੜ।
ਚੱਲੀ ਬਾਬਾ।
ਜੋਗੀਆ ਮੈਂ ਜੋਗੀਆ, ਜੋਗੀਆ ਮੈਂ ਜੋਗੀਆ, ਜੋਗੀਆ
ਜੋਗੀਆ ਜੋਗੀਆ ਜੋਗੀਆ, ਮੈਂ ਜੋਗੀਆ।
ਓ ਜੋਗੀਆ ਜੋਗੀਆ, ਮੈਂ ਬਾਬਾ ਦਾ ਜੋਗੀਆ।
ਜੋਗੀਆ।
ਅਕਲਾ 1, 2, 3, ਸਿਟੀ 100 ਮੋਟਰਸਾਈਕਲ ਕਿਹਦਾ? ਬਾਕੀ ਬਹਿ ਜਾਓ ਭਾਈ। ਚੱਲੀ ਬਾਬਾ।
जिसने देखा पीर का जलवा,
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 ओ पीरों का हो गया। जोगिया मैं जोगिया, जोगिया मैं बोले जोगिया।
ਬਾਕੀ ਬਹਿ ਜਾਓ ਥੱਲੇ ਭਾਈ। ਜਿਹਦੀ ਪੁੱਛਾਂ ਹੁੰਦੀ ਹੁੰਦੀ ਆ, ਉਹੀ ਖੜਾ ਹੋਏਗਾ, ਫਿਰ ਵਿੱਚ ਦੂਜੇ ਦੀ ਪੁੱਛਾਂ ਕੱਟ ਜਾਂਦੀ ਆ। ਜਿਹਦੀ ਪੁੱਛਾਂ ਹੁੰਦੀ ਆ, ਆ ਜਾ ਪਹਿਲਾਂ ਕੰਨਿਆ ਆ ਜਾ ਭਾਈ।
ਨਹੀਂ, ਤੁਸੀਂ ਬਹਿ ਜਾਓ ਇਹਨੇ ਥੱਲੇ। ਤੁਸੀਂ ਬਹਿ ਜਾਓ, ਬਹਿ ਜਾਓ ਵੀਰੇ, ਤੁਸੀਂ ਵੀ ਇੱਥੇ ਬਹਿ ਜਾਓ। ਥੌਲਾ ਕਰਾ ਲਓ ਜੁੰਗਰ, ਥੌਲਾ ਕਰਾ ਲਓ।
ਰਸਤਾ ਛੱਡ ਦਿਆ ਕਰੋ ਭਾਈ, ਜਦੋਂ ਕੋਈ ਇਹੋ ਜਿਹਾ ਹੁੰਦਾ, ਜਦੋਂ ਕੋਈ ਮਰੀਜ਼ ਹੁੰਦਾ ਰਸਤਾ ਛੱਡ ਦਿਆ ਕਰੋ ਹੁਣ ਵੀ।
ਛੱਡ ਦੇ ਇਹਨੂੰ, ਛੱਡ ਦੇ। ਕਿੱਥੋਂ ਆਇਆ ਫਕਰਾ? ਕਿੱਥੋਂ ਆਇਆ ਹੈ ਫਕਰਾ?
ਕਿੱਥੋਂ ਆ?
ਤੁਹਾਡੇ ਗਲ ਫਰਾਹਾ ਲੈ ਕੇ ਕੌਣ ਮਰ ਗਿਆ ਤੇ? ਇਹ ਗਲ ਫਰਾਹਾ ਲੈ ਕੇ ਕੁੜੀ ਮਰ ਗਈ ਤੀ, ਉਹ ਆ ਫਕਰਾ ਕੱਢਦੀ ਇਹਨੂੰ। ਚੱਲ ਖੜੀ ਕਰ ਕੰਨਿਆਂ ਨੂੰ, ਕੱਢੀ ਇਹਨੂੰ।
ਚਲੋ ਵੀ ਖੜੀ ਕਰੋ, ਚਲੋ ਜੀ। ਰਸਤਾ ਛੱਡ ਦਿਓ ਭਾਈ ਹੁਣ ਸਾਰੇ।
ਸਾਡਾ ਕਿਉਂ ਫੜ ਰੱਖੀ ਆ?
ਸਾਈਡ ਤੇ ਰਿਹਾ ਕਰੋ ਭਾਈ।
ਛੱਡ ਦੇ, ਛੱਡ ਦੇ ਕੰਨਿਆਂ ਨੂੰ, ਛੱਡ ਦੇ, ਆਪਦਾ ਲੂਫਾ ਲੈ ਲਈ, ਛੱਡ ਦੇ,
ਇੱਕ ਭਾਈ ਆ 7254 ਕਿਸੇ ਦੀ ਸਵਿਫਟ ਕਾਰ ਹੈ, ਸਾਈਡ ਤੇ ਕਰ ਲਿਓ।
ਛੱਡ ਦੇ,
ਇੱਕ 9231, ਇੱਕ 9011, 5426, 5570।
ਟੇਕ ਮੱਥਾ, ਛੱਡ ਇਹਨੂੰ, ਛੱਡ,
ਇਹ ਜਿਨ੍ਹਾਂ ਦੀਆਂ ਗੱਡੀਆਂ ਨੇ ਵੀਰ ਬਣ ਕੇ ਸਾਈਡ ਤੇ ਲਾ ਲਿਓ।
ਬਸ ਛੱਡ ਦੇ। ਲੈ ਲੱਡੂ ਲੈ ਭੇਜ, ਲੈ ਫਕਰਾ ਇਹਨੂੰ ਖਵਾ ਦੇ, ਹੁਣੇ ਠੀਕ ਹੋ ਜਾਊ। ਕੰਨਿਆਂ ਨੂੰ ਉੱਥੇ ਬਿਠਾ ਕੇ ਖਾ ਦੇ, ਹੁਣੇ 5 ਮਿੰਟਾਂ 'ਚ ਠੀਕ। ਚੱਲੀ ਬਾਬਾ ਹੋ ਗਿਆ।
ਓ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈਆਂ।